ਇਹ ਬਾਬਾ ਜੀ, ਮੈਂ ਕਿਸੇ ਦਾ ਨਹੀਂ ਆ, ਕਿਸੇ ਦਾ ਨਹੀਂ।
ਇਹਨੂੰ ਏਦਾਂ ਨਹੀਂ ਓਏ, ਏਦਾਂ ਨਹੀਂ, ਏਦਾਂ ਨਹੀਂ, ਤੇ ਲੰਮੇ ਪਾ ਕੇ, ਲੰਮੇ ਏਦਾਂ ਨਹੀਂ, ਲੰਮੇ ਪਾ ਕੇ।
ਇਹਦੀ ਪਿੰਨੀਆਂ ਦੇ ਮਾਰੋ, ਪਿੰਨੀਆਂ ਦੇ, ਪਿੰਨੀਆਂ ਦੇ ਮਾਰੋ, ਇਹਦੀਆਂ ਨੂੰ ਪਤਾ ਲੱਗੇ ਕਿੱਦਾਂ।
ਮੈਂ ਬਾਬਾ ਜੀ ਦੱਸਦਾ।
ਕੀ ਦੱਸੇਗਾ?
ਸੁਣੋ ਇਹਦੀ ਗੱਲ।
ਮੈਂ ਕਿਸੇ ਦਾ ਨਹੀਂ ਆ ਬਾਬਾ ਜੀ।
ਹਾਂ ਹਾਂ ਹਾਂ
ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ। ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਚੋਲਾ ਪਾ ਕਿ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ
ਤੇ ਕਹਿੰਦਾ ਕਿ ਚੋਲਾ ਪਾ ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨਾਂ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ?
ਹਾਂਜੀ,
ਹਾਂ,
ਕਿਰਪਾਨ ਮਾਰੀ ਨੀ ਕੁੜੀ ਦੇ?
ਕੁੜੀ ਦੇ ਨਹੀਂ ਮਾਰੀ ਬਾਬਾ ਜੀ।
ਬੇਲਾ ਮਾਰੀ ਆ ਨਾ?
ਝੂਠ।
ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਮਿਆਨ ਚੋਂ ਕੱਢ ਕੇ ਤੂੰ ਕਿਰਪਾਨ
ਡਰਾਵਾ ਕਿਉਂ ਦਿੱਤਾ?
ਨਹੀਂ ਨਹੀਂ,
ਮਾਰੀ ਆ।
ਡਰਾਵਾ ਦਿੱਤਾ ਇਹਨੇ ਕੁੜੀ ਨੂੰ।
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਆ, ਟੂਰਿਸਟ ਨੇ ਤੇ ਡਰ ਹੀ ਜਾਣਾ ਭਾਵੇਂ।
ਉਹ ਆਂਦਾ ਸੀ
ਡਰਾਵਾ ਕਿਉਂ ਦਿੱਤਾ?
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰੇਗਾ?
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਐ ਕਿਰਪਾਨ ਫੜ ਲੈ।
ਇੱਥੇ ਜੇ ਤੇ ਸੁਧਾਰ ਕਰਨਾ ਨਾ, ਇੱਥੇ ਪਤਾ ਕੀ ਕਰਦੇ ਆ? ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਜਦੋਂ ਇੱਥੋਂ ਵੇਖੀ ਤਾਂ ਉਹ ਕੁੜੀਆਂ ਵਾਲ ਖਿਲਾਰੇ, ਰਾਤ ਤੋਂ ਰਾਤ ਨੂੰ ਦਮਾਲਾ ਬੰਨੇ ਲਾ, ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦੇਣੇ।
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਹੈ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ ਹੋਣਾ ਨੇ।
ਓਏ ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ ਹਾਂ
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ
ਸੀ, ਉਹਨਾਂ ਦੇ ਪਿੰਡ ਦੇ ਸੀ ਉਹ।
ਹਾਂਜੀ,
ਜੀ। ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ।
ਚਲ ਕਰ ਕਰ ਬੰਦ ਵੀਡੀਓ ਤੇ ਨਾਲ ਚੱਲੀਏ। ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ 1 ਜਨਵਰੀ 1 ਤਰੀਕ 2026 ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ। ਕਛਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ। ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬੇ ਦਾ ਨਾਮ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ
ਨਹੀਂ ਨਹੀਂ
ਸੁਰ ਸਿੰਘ ਵਾਲੇ
ਦਾ।
ਨਹੀਂ,
ਬਾਬਿਆਂ ਦਾ ਨਾਮ ਲੈ ਰਿਹਾ ਹੈ। ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੇ ਇਹਨੂੰ ਕਹ ਚੁੱਪ ਕਰ ਜਾ,
ਦਾਲ ਚੋਂ ਨਹੀਂ ਆ। ਠੀਕ ਹੈ,
ਹੈ ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ,
ਉਹ ਮੇਰੀ ਗੱਲ ਸੁਣੋ, ਦਾਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਦਾ ਭਰਾ ਵਾ ਨਾ।
ਠੀਕ ਆ ਜੀ। ਉਹਨਾਂ ਦਾ ਨਾਮ ਲਿਆ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਹੈ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਉਹ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨੇ ਦਰਬਾਰ ਸਾਹਿਬ ਦੀ ਹਜ਼ੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਆ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ।
ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ?
ਹਾਂਜੀ ਬਾਬਾ।
ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ, ਆਪਾਂ ਨੇ।
ਹਾਂ। ਮੈਂ ਫੇਰ ਕਹਿੰਦਾ, ਝੂਠ ਨਾ ਬੋਲੀਂ, ਮੈਂ ਚਪੇੜਾਂ ਮਾਰ ਮਾਰ ਤੇਰਾ ਬੁਰਾ ਹਾਲ ਕਰ ਦੂੰਗਾ।
ਮੇਰੀ ਗੱਲ ਸੁਣ। ਹਾਂ।
ਪਿੱਛੋਂ ਤੇਰੀ ਆਉਣਾ
ਆ ਡਾਂਗ ਫੜਾਇਆ ਮੈਨੂੰ।
ਜਿਹੜਾ ਮੁੰਡਾ
ਇਹ ਤੇਰੀ ਪਿੰਨੀ
ਜੇ ਮੈਂ ਫੇਰ ਕਹਿਤਾ ਹੀ ਆ ਵੇਲਾ ਕਹੀ ਤਾਂ ਦੱਸਤਾ ਹੀ।
ਨਹੀਂ ਹੂੰ।
ਜੇ ਹੁਣ ਤੂੰ ਝੂਠ ਬੋਲਿਆ ਨਾ, ਤੇਰੇ ਐਹੀ ਵਰਨਾ ਹੀ।
ਨਹੀਂ, ਤੁਸੀਂ ਜੋ ਪੁੱਛੋਗੇ ਅਸੀਂ
ਹਾਂ, ਪਹਿਲਾਂ ਮੈਨੂੰ ਦੱਸ, ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ।
ਤੂੰ ਕਿਰਪਾਨ ਮਾਰਨ ਲੱਗਾ ਸੀ ਕਿ ਨਹੀਂ ਮਾਰਨ
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ 3 ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਇਹ
ਝੂਠ ਝੂਠ।
ਮੈਂ ਫੇਰ ਕਹੀ ਜਾਂਦਾ, ਜੇ ਤੂੰ ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ।
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ ਆ ਵੇਖੋ।
ਹਾਂ।
ਬਾਬਾ ਜੀ।
ਦੱਸ। ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਉਹ ਮੁੰਡੇ ਨੇ ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਫੇਰ ਕਿਉਂ ਕੀਤਾ? ਤੂੰ ਸਾਲਿਆ ਕੁੜੀਆਂ ਦੇ ਕਿਰਪਾਨਾਂ ਮਾਰੇਗਾ?
ਤੁਸੀਂ
ਨਹੀਂ ਨਹੀਂ, ਸੌ।
ਫੇਰ?
ਗਲਤ ਬਾਣਾ ਪਾ ਕੇ ਬਦਨਾਮੀ ਬਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਦੇ ਤੁਸੀਂ ਸਾਡੀ ਓਏ।
ਵੀਰੇ, ਤੁਸੀਂ ਨਾ ਮਾਰੋ।
ਹੈਂ? ਤੁਸੀਂ
ਬਾਣਾ ਤੈਨੂੰ ਬਾਣਾ ਪਵਾਇਆ ਕਿਹਨੇ ਆ?
ਹਾਂਜੀ।
ਬਾਣਾ ਕਿਹਨੇ ਪਵਾਇਆ ਤੈਨੂੰ?
ਉਹ ਮੁੰਡੇ ਨੇ।
ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਬਾਣਾ ਪਾ
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ ਤੂੰ ਚੋਰੀਆਂ ਕਰਨੀਆਂ ਵਾ?
ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੇ ਬਾਣੇ ਦੀ ਮਰਿਆਦਾ ਪਤਾ, ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ, ਕਿਉਂ ਪਾਈਦਾ ਵਾ?
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ?
ਨਹੀਂ, ਉਹਨਾਂ ਨੇ
ਕਿੱਦਾਂ ਮਿਲਿਆ ਤੈਨੂੰ ਬਾਣਾ?
ਪਵਿੱਤਰ ਚੀਜ਼ ਆ।
ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਤੇ ਤੂੰ ਕੀ
ਉਹਦਾ ਨਾਮ ਕੀ ਆ?
ਹਾਂਜੀ।
ਨਾਮ ਕੀ ਉਹਦਾ?
ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨਪਾਲ ਲੈਂਦੇ ਉਹਦਾ ਨਾਮ।
ਤੇ ਤੈਨੂੰ ਨਾਮ ਹੀ ਨਹੀਂ ਪਤਾ?
ਨਹੀਂ, ਓਦਾਂ ਸਿੰਮਾ।
ਤੇਰਾ ਨਾਮ ਕੀ ਆ?
ਮੇਰਾ ਨਾਮ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰਹਿਣਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਬਾਪੂ ਦਾ ਨਾਮ ਕੀ ਆ?
ਗੁਰਭੇਜ ਸਿੰਘ।
ਸੰਗਤ ਜੀ, ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ, ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ।
ਉੱਥੋਂ ਫਿਰਦੀ ਹੋਣੀ ਆ।
ਯਾਦ ਕਰੇਗਾ ਤੂੰ।
ਨਹੀਂ, ਮੈਂ ਬਾਬਾ ਜੀ
ਠੀਕ ਹੈ ਨਾ? ਸੰਗਤ ਜੀ, ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ ਦਰਬਾਰ ਸਾਹਿਬ ਦੀ ਹਦੂਦ ਤੇ ਜਿੰਨਾ ਗੰਦ ਪਾਇਆ ਨਾ।